ਬੀਤੀ ਦੇਰ ਰਾਤ RTA ਪੂਨਮ ਸਿੰਘ ਵੱਲੋਂ ਕੀਤੀ ਗਈ ਗੌਰਮੈਂਟ ਰਜਿੰਦਰਾ ਕਾਲਜ ਦੇ ਨੇੜੇ ਹੈਵੀ ਵਹੀਕਲਾਂ ਦੀ ਚੈਕਿੰਗ ਅਤੇ ਕੱਟੇ ਗਏ ਛੇ ਚਲਾਨ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ RTA ਦਫ਼ਤਰ ਦੇ ਵਿੱਚ ਜੋ ਵੀ ਪਿਛਲੇ ਸਮੇਂ ਦੀ ਪੈਂਡੈਂਸੀ ਪਈ ਸੀ, ਉਹ ਉਹਨਾਂ ਵੱਲੋਂ ਹੁਣ ਖਤਮ ਕਰ ਦਿੱਤੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਨਾਲ ਨਾਲ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ, ਕਿਸੇ ਵੀ ਤਰ੍ਹਾਂ ਦੀ ਤੁਸੀਂ ਆਪਣੇ ਵਹੀਕਲ ਮੋਡੀਫਾਈਡ ਕਰਦੇ ਹੋ ਜਾਂ ਉਹਦੇ ਨਾਲ ਤੁਸੀਂ ਓਵਰਲੋਡ ਵਹੀਕਲ ਲੈ ਵਹੀਕਲ ਲੈ ਕੇ ਆਉਣੀ, ਤਾਂ ਉਹਦੇ ਨਾਲ ਤੁਹਾਡੇ 'ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਆ? ਰਾਤ ਨਾਕਾਬੰਦੀ ਕੀਤੀ ਗਈ ਸੀ, ਕੀ ਕਾਰਵਾਈ ਕੀਤੀ ਗਈ ਜਿਹੜੇ ਟਰੱਕ ਆਪਰੇਟਰ ਸੀਗੇ ਜਾਂ ਟਰਾਂਸਪੋਰਟ?
ਅ, ਦੇਖੋ ਜੀ, ਅ, ਰਾਤ ਸਾਡੇ ਆਫਿਸ ਵੱਲੋਂ ਪੂਰਾ ਜਿਹੜਾ ਸੀਗਾ ਇੱਥੇ ਬਠਿੰਡਾ ਅਰਬਨ ਸ਼ਹਿਰ ਦੇ ਵਿੱਚ ਅਸੀਂ ਚੈਕਿੰਗ ਕੀਤੀ ਹੈਗੀ ਹੈ ਔਰ ਰਾਤ ਦੇ ਅਸੀਂ ਤਕਰੀਬਨ ਜਿਹੜੇ ਹੈਗੇ ਆ ਉਹ ਛੇ ਚਲਾਨ ਕੀਤੇ ਨੇ ਔਰ ਸਿਰਫ ਬਠਿੰਡਾ ਦੇ। ਤੋ ਇਹਦੇ ਬਾਰੇ ਮੈਂ ਤਾਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਇੱਕ ਤਾਂ ਸਾਡੇ ਧਿਆਨ 'ਚ ਇਹ ਚੀਜ਼ ਆ ਰਹੀ ਹੈ ਕਿ ਮੋਡੀਫਿਕੇਸ਼ਨ ਆਫ ਵਹੀਕਲਸ ਜਿਹੜੀ ਹੈ ਉਹ ਹੋ ਰਹੀ ਹੈ। ਸੋ ਮੈਂ ਇਹ ਗੱਲ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਿ ਸੇਫਟੀ ਸਭ ਤੋਂ ਪਹਿਲਾਂ ਹੈ, ਇਸ ਤਰ੍ਹਾਂ ਦਾ ਕੰਮ ਨਾ ਕਰੋ। ਜੇ ਕੋਈ ਮੋਡੀਫਾਈਡ ਵਹੀਕਲ ਆਉਂਦਾ ਹੈ ਤਾਂ ਉਹਨੂੰ ਅਸੀਂ ਜਿਹੜਾ ਹੈਗਾ will challan it. Next ਜਿਹੜਾ ਹੈਗਾ ਸਾਡੇ ਧਿਆਨ 'ਚ ਇਹ ਵੀ ਆਉਂਦਾ ਓਵਰਲੋਡਡ ਵਹੀਕਲਸ ਜਿਹੜੇ ਹੈਗੇ ਆ ਉਹ ਪਾਸ ਕਰਦੇ ਹੈਗੇ ਆ। ਸੋ ਮੈਂ ਇਹ ਜ਼ਰੂਰ ਚਾਹਾਂਗੀ, ਦੇਖੋ ਇੱਕ ਅੱਗੇ ਧੁੰਦਾਂ ਦਾ ਟਾਈਮ ਆ ਰਿਹਾ ਹੈਗਾ, ਓਵਰਲੋਡਡ ਵਹੀਕਲਸ ਕਰਕੇ ਪਿੱਛੇ ਸਮਿਆਂ ਦੇ ਵਿੱਚ ਬਹੁਤ ਸਾਰੇ ਹਾਦਸੇ ਹੋਏ ਨੇ ਅਤੇ ਇਹਨਾਂ ਹਾਦਸਿਆਂ ਨੂੰ ਬਚਾਉਣਾ ਜਿਹੜਾ ਹੈਗਾ ਉਹ ਸਾਡੀ ਮੁੱਖ ਜ਼ਿੰਮੇਵਾਰੀ ਹੈ ਸਾਰਿਆਂ ਦੀ। ਅਤੇ ਇਸ ਕਰਕੇ ਅੱਗੇ ਆਉਂਦੇ ਸਮੇਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਸਾਡਾ ਆਫਿਸ ਬੜਾ ਸਟ੍ਰਿਕਟ ਰਹੂਗਾ ਔਰ ਮੈਂ ਸਾਰਿਆਂ ਨੂੰ ਇਹ ਵੀ ਅਪੀਲ ਕਰਾਂਗੀ ਕਿ ਰਾਤ ਨੂੰ ਤੁਸੀਂ ਜਦੋਂ ਨਿਕਲਦੇ ਹੋ ਤਾਂ ਤੁਸੀਂ ਰਿਫਲੈਕਟਰਸ ਦੀ ਵਰਤੋਂ ਜ਼ਰੂਰ ਕਰੋ, ਕਿਉਂਕਿ ਧੁੰਦ ਦਾ ਟਾਈਮ ਹੁੰਦਾ ਹੈ ਜਾਂ ਕਦੇ ਹਨੇਰਾ ਛੇਤੀ ਹੋ ਜਾਂਦਾ ਹੈਗਾ। ਸੋ ਅਸੀਂ ਵੀ ਇੱਕ ਮੁਹਿੰਮ ਜਿਹੜੀ ਹੈ ਰਿਫਲੈਕਟਰਸ ਦੀ ਉਹ ਚਲਾਵਾਂਗੇ। ਸੋ ਮੈਂ ਇਹੀ ਕਾਮਨਾ ਕਰਦੀ ਹਾਂ, ਸਾਡਾ ਜਿਹੜਾ ਮੋਟੋ ਹੈ, ਮੰਤਵ ਹੈ, ਉਹ ਇੱਕ ਟਰਾਂਸਪੋਰਟ ਸਿਸਟਮ ਨੂੰ, ਰੋਡਵੇਜ਼ ਨੂੰ ਵਧੀਆ ਇੰਨਾ ਕੁ ਬਣਾਉਣ ਦਾ ਹੈ ਕਿ ਐਕਸੀਡੈਂਟ ਜਿਹੜੇ ਹੈਗੇ ਆ ਉਹ ਬਿਲਕੁਲ ਹੀ ਜ਼ੀਰੋ ਹੋਣ, ਸਾਡੀਆਂ ਸੜਕਾਂ ਸੇਫ ਹੋਣ, ਸਾਡਾ ਟਰਾਂਸਪੋਰਟ ਸੇਫ ਹੋਵੇ। ਸੇਫਟੀ ਸਾਡਾ ਮੇਨ ਏਮ ਹੈ।
ਬਠਿੰਡੇ ਤੋਂ ਇਲਾਵਾ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਜਾ ਕੇ ਚੈਕਿੰਗ ਕੀਤੀ ਹੈ?
ਦੇਖੋ ਜੀ, ਫਿਰ ਅਸੀਂ ਜਿਹੜਾ ਹੈਗਾ ਇੱਕ ਚੈਕਿੰਗ ਦੀ ਮੁਹਿੰਮ ਜਿਹੜੀ ਹੈ ਉਹ ਫਰੀਦਕੋਟ, ਬਰਨਾਲਾ, ਮਾਨਸਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਲ ਪਿੱਛੇ ਜਿਹੇ ਵੀ ਕੀਤੀ ਗਈ ਹੈ ਔਰ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ।
ਇੱਕ ਮੈਮ, ਰੂਟ ਬਦਲਿਆ ਜਾਂਦਾ ਵੀ ਇਹ ਜਗ੍ਹਾ ਜਗ੍ਹਾ, ਅਲੱਗ-ਅਲੱਗ ਜਗ੍ਹਾ, ਜਿਵੇਂ ਕਿਸੇ ਇੱਕ ਜਗ੍ਹਾ ਤੇ ਲਾਉਂਦੇ, ਫਿਰ ਉਹ ਚੇਂਜ ਕਰ ਲਿਆ ਜਾਂਦਾ ਕੁਝ ਸਮੇਂ ਬਾਅਦ ਹੀ, ਕੀ ਕਾਰਨ ਉਹਦਾ?
ਦੇਖੋ ਜੀ, ਵੈਸੇ ਤਾਂ ਐਜ਼ R T A ਮੈਂ ਇਹ ਚਾਹੂੰਗੀ ਕਿ ਸਾਰੇ ਟਰਾਂਸਪੋਰਟਰ ਜਿਹੜੇ ਆ ਉਹ ਉਹ ਆਪਦੀ ਜ਼ਿੰਮੇਵਾਰੀ ਸਮਝ ਕੇ ਜਿਹੜੇ ਸਾਡੇ ਰੂਲਸ ਐਂਡ ਰੈਗੂਲੇਸ਼ਨਸ ਆ ਉਹ ਆਪ ਫੋਲੋ ਕਰਨ, ਤਾਂ ਮੈਨੂੰ ਤਾਂ ਚੈਕਿੰਗ ਕਰਨ ਦੀ ਲੋੜ ਜਾਣੀ ਨਾ ਪਵੇ। ਸੋ ਅਸੀਂ ਤਾਂ ਇਹ ਕਾਮਨਾ ਕਰਦੇ ਹਾਂ, ਲੇਕਿਨ ਜਦੋਂ ਇਸ ਰੂਲਸ ਐਂਡ ਰੈਗੂਲੇਸ਼ਨਸ the follow up ਨਹੀਂ ਕੀਤਾ ਜਾਂਦਾ ਤਾਂ ਫਿਰ ਸਾਨੂੰ ਚੈਕਿੰਗ ਵੀ ਕਰਨੀ ਪੈਂਦੀ ਹੈ। ਜਦੋਂ ਚੈਕਿੰਗ ਕਰਦੇ ਹੈ ਤਾਂ ਜਿਹੜੇ ਇਸ ਕਹਿੰਦੇ ਆ ਕਿ ਜਿੱਥੇ ਅਸੀਂ ਚੈਕਿੰਗ ਵਗੈਰਾ ਕਰਦੇ ਹਾਂ ਤਾਂ ਉੱਥੋਂ ਇਨਫੋਰਮੇਸ਼ਨ ਪਿੱਛੇ ਚਲੀ ਜਾਂਦੀ ਹੈ। ਸੋ ਕੀ ਹੁੰਦਾ ਕਿ ਰੂਟ ਡਾਇਵਰਟ ਕਰਨ ਲੱਗ ਜਾਂਦੇ ਹੈ। ਸੋ ਇਸ ਤਰ੍ਹਾਂ ਦੀਆਂ ਪ੍ਰੈਕਟਿਸਿਸ ਨੂੰ ਰੋਕਣ ਵਾਸਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਸਾਰੇ ਪਾਸੇ ਚੈਕਿੰਗ ਕਰੀਏ ਔਰ ਕਿਤੇ ਜੇ ਕੋਈ ਵਾਇਲੇਟ ਕਰਦਾ ਤਾਂ we we take action against them.
ਇੱਕ ਬਠਿੰਡੇ 'ਚ ਪਿਛਲੇ ਲੰਬੇ ਸਮੇਂ ਤੋਂ ਕਾਫੀ ਪੈਂਡੈਂਸੀ ਸੀ ਫਾਈਲਾਂ ਨੂੰ ਲੈ ਕੇ, ਇਹ ਕੀ ਅੱਜ ਅੱਜ ਕੱਲ੍ਹ ਕੀ ਕਿੱਥੇ ਸਟੇਜ ਹੈ?
ਦੇਖੋ ਜੀ, ਲੰਮੇ ਸਮੇਂ ਤੋਂ ਪਿੱਛੇ ਪੈਂਡੈਂਸੀ ਜ਼ਰੂਰ ਸੀਗੀ, ਪਰ ਹੁਣ ਤੁਸੀਂ ਦੇਖਿਆ ਹੋਣਾ ਕਿ ਬਠਿੰਡੇ ਦੇ ਵਿੱਚ ਆਰ ਟੀ ਓ ਦਾ ਆਫਿਸ ਐਸਟੈਬਲਿਸ਼ ਹੋਇਆ ਹੈਗਾ। ਸਾਰੇ ਜਿਹੜੇ ਡਰਾਈਵਿੰਗ ਲਾਇਸੈਂਸ ਔਰ ਆਰ ਸੀਜ਼ ਦੇ ਕੰਮ ਹੈਗੇ ਆ ਉਹ ਆਰ ਟੀ ਓ ਦੇ ਆਫਿਸ ਦੇ ਵਿੱਚ ਹੋ ਰਹੇ ਹੈ। ਜਿਹੜੇ ਦੂਸਰੇ ਕੰਮ ਹੈਗੇ ਆ ਪਰਮਿਟਸ ਦੇ, ਕੁਛ ਸੈਕਸ਼ਨਸ ਜਿਹੜੇ ਮੋਟਰ ਵਹੀਕਲ ਐਕਟ ਦੇ, ਹੈਵੀ ਵਹੀਕਲਸ, ਕਮਰਸ਼ੀਅਲ ਵਹੀਕਲਸ ਦੇ, ਉਹ ਆਰ ਟੀ ਏ ਕੋਲ ਹੈਗੇ ਆ। ਸੋ ਇਹਦੇ ਨਾਲ ਕੀ ਹੋ ਰਿਹਾ ਜੀ ਕਿ ਜਦੋਂ ਕੰਮ ਦੀ ਵੰਡ ਹੋ ਗਈ, ਪ੍ਰੋਪਰ ਰੀਸਟਰਕਚਰਿੰਗ ਹੋ ਗਈ, ਤਾਂ ਪੈਂਡੈਂਸੀ ਜਿਹੜੀ ਹੈ ਉਹ ਆ ਨਿਕਲਣ ਲੱਗ ਗਈ। ਸੋ ਮੇਰੇ ਲੈਵਲ 'ਤੇ ਵੀ ਜਿਹੜੀ ਪਿਛਲੇ ਮਹੀਨਿਆਂ ਦੇ ਵਿੱਚ, ਇਹ ਠੀਕ ਹੈ ਤੁਹਾਡੀ ਗੱਲ ਕਿ ਪੈਂਡੈਂਸੀ ਜ਼ਰੂਰ ਸੀਗੀ, ਸੋ ਮੈਂ ਵੀ ਆਪਦੇ ਲੈਵਲ ਦੇ ਉੱਤੇ ਉਹ ਪਿਛਲੀ ਪੈਂਡੈਂਸੀ ਸਾਰੀ ਕੱਢ ਦਿੱਤੀ ਹੈ ਔਰ ਆਰ ਟੀ ਓ ਬਠਿੰਡਾ ਵੀ ਆਪਣੇ ਲੈਵਲ ਦੇ ਉੱਤੇ ਪੈਂਡੈਂਸੀ ਜਿਹੜੀ ਆ ਉਹ ਮੈਕਸੀਮਮ ਉਹਨਾਂ ਨੇ ਕੱਢ ਦਿੱਤੀ ਹੈਗੀ ਹੈ। ਸੋ ਤੁਸੀਂ ਦੇਖੋਗੇ ਕਿ ਸਾਰਾ ਸਿਸਟਮ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਰੀਸਟਰਕਚਰਿੰਗ ਹੋਈ ਹੈ ਔਰ ਬੜਾ ਸਟਰੀਮਲਾਈਨ ਹੋ ਰਿਹਾ ਬਠਿੰਡਾ ਜ਼ਿਲ੍ਹੇ ਦੇ ਵਿੱਚ। ਸੋ ਮੈਂ ਤਾਂ ਇਹੀ ਕਾਮਨਾ ਕਰਦੀ ਹਾਂ ਕਿ ਆਉਂਦੇ ਪੰਦਰ ਪੰਦਰਾਂ ਵੀਹ ਦਿਨਾਂ ਦੇ ਵਿੱਚ ਅਸੀਂ ਇਹਨੂੰ ਪ੍ਰੋਪਰ ਸਟਰੀਮਲਾਈਨ ਕਰ
ਇੱਕ ਤੁਸੀਂ ਆਫਿਸ ਦੇ ਨਾਲ ਨਾਲ ਰਾਤਾਂ ਨੂੰ ਜਾ ਕੇ ਨਾਕਾ ਵੀ ਲਾਉਂਦੇ ਹੋ, ਚੈਕਿੰਗ ਵੀ ਕਰਦੇ ਹੋ, ਬਾਰਾਂ ਇੱਕ ਵਜੇ ਤੱਕ ਰੋਡ ਤੇ ਰਹਿੰਦੇ ਹੋ। ਆਮ ਜਿਹੜੇ ਅੱਠ ਘੰਟੇ ਡਿਊਟੀ ਕਰਦੇ ਆ, ਕੀ ਕੀ ਕਹਿਣਾ ਚਾਹੁੰਦੇ ਹੋ, ਉੱਥੇ ਵੀ ਸਹੀ ਤਰੀਕੇ ਨਾਲ ਨਹੀਂ ਕਰਦੇ?
ਦਈਏ। ਦੇਖੋ, ਮੈਂ ਤਾਂ ਇਹ ਕਹੂੰਗੀ ਕਿ ਜੀ ਡਿਊਟੀ ਜਿਹੜੀ ਹੈ ਉਹ ਸਾਡਾ ਧਰਮ ਹੈ, it is very important. ਅਤੇ ਮੈਨੂੰ ਤਾਂ ਇਹੀ ਮੈਂ ਸ਼ੁਰੂ ਤੋਂ ਇਹੀ ਗੱਲ ਸਿੱਖੀ ਹੈ ਕਿ ਕੰਮ ਜਿਹੜਾ ਉਹ ਕਰਮਾਂ ਵਾਲੇ ਨੂੰ ਮਿਲਦਾ। ਸੋ ਜੇ ਤੁਹਾਨੂੰ ਕੰਮ ਮਿਲਦਾ ਤਾਂ ਤੁਸੀਂ ਲੱਕੀ ਹੋ। ਜੇ ਤੁਹਾਨੂੰ ਇਹ ਮੈਨੂੰ ਮੌਕਾ ਮਿਲਿਆ ਹੈ ਇਸ ਅਹੁਦੇ ਦੇ ਉੱਤੇ ਕੰਮ ਕਰਨ ਦਾ ਔਰ ਆਪਣੇ ਵੱਲੋਂ ਆਪਣੀਆਂ ਸੇਵਾਵਾਂ ਦੇਣ ਨਾਲ, ਜੇ ਮੇਰੇ ਰਾਤ ਨੂੰ ਇੱਕ ਵਜੇ ਚੈਕਿੰਗ ਕਰਨ ਦੇ ਨਾਲ ਦੋ ਹਾਦਸੇ ਟਲਦੇ ਆ, ਤਾਂ ਮੈਂ ਸਮਝਦੀ ਹਾਂ ਕਿ ਮੈਂ ਦੋ ਘੰਟੇ ਵੱਧ ਕਰ ਸਕਦੀ ਹਾਂ।
ਸੋ ਇਹ ਜਿਹੜੀ ਪੋਜ਼ੀਟਿਵਿਟੀ ਹੈ, ਜੇ ਅਸੀਂ ਇਹਦੇ ਨਾਲ ਕੰਮ ਕਰਦੇ ਹਾਂ ਤਾਂ ਸਾਨੂੰ ਐਨਰਜੀ ਵੀ ਮਿਲਦੀ ਹੈ। ਸੋ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਆਪਣਾ ਕੰਮ ਜਿਹੜਾ ਹੈਗਾ ਉਹ ਨਿਸ਼ਪਕਸ਼ ਤਰੀਕੇ ਦੇ ਨਾਲ ਕਰੀਏ, ਆਪਣੀਆਂ ਸੇਵਾਵਾਂ ਨਿਭਾਈਏ, ਤਾਂ ਜੋ ਆਮ ਲੋਕਾਂ ਨੂੰ ਜਿਹੜਾ ਹੈਗਾ ਉਹ ਇਸ ਗੱਲ ਦੀ ਰਿਲੀਫ ਮਿਲੇ। ਜੇ ਪੁਲਿਸ ਆਪਣੀ ਡਿਊਟੀ ਕਰਦੀ ਹੈ ਜਾਂ ਫੌਜੀ ਆਪਣੀ ਡਿਊਟੀ ਕਰਦੇ ਹੈ ਆਪਣੀ, ਮੈਂ ਸਮਝਦੀ ਹਾਂ ਕਿ ਉਹਨਾਂ ਦੀ ਡਿਊਟੀ ਤਾਂ ਸਭ ਤੋਂ ਔਖੀ ਆ, ਉਹ ਬਾਰਡਰ 'ਤੇ ਜਾ ਕੇ ਡਿਊਟੀ ਕਰਦੇ ਆ, ਪੁਲਿਸ ਵੀ ਰਾਤਾਂ ਨੂੰ ਜਾ ਕੇ ਡਿਊਟੀ ਕਰਦੀ ਹੈ, ਅਤੇ ਫਿਰ ਸਾਢੇ ਅੱਠ ਘੰਟੇ ਤਾਂ ਬਹੁਤ ਘੱਟ ਹੈਗੇ ਆ। So it is also a national duty. ਸੋ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਆਪਣੀ ਡਿਊਟੀ ਜਿਹੜੀ ਹੈ as a citizen, for our nation also, for our state also, ਇਹ ਵੀ ਬਹੁਤ ਇੰਪੋਰਟੈਂਟ ਹੈ। ਸੋ ਇਸ ਨੂੰ ਡਿਊਟੀ ਨੂੰ ਆਪਾਂ ਧਰਮ ਸਮਝ ਕੇ ਆਪਣਾ ਕੰਮ ਕਰੀਏ।